ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਵਾਲਾ ਮੁੰਡਾ ਆਪਣੀ ਘਰਵਾਲੀ ਨਾਲ ਵਿਆਹ ਦੇ ਪ੍ਰੋਗਰਾਮ ਤੇ ਗਿਆ ਹੁੰਦਾ ਹੈ, ਜਿਸ ਦੌਰਾਨ ਮੁੰਡਾ ਚੱਲਦੇ ਪ੍ਰੋਗਰਾਮ ਵਿੱਚ ਮਾਈਕ ਫੜ ਸਾਰਿਆਂ ਸਾਹਮਣੇ ਘਰੇਲੂ ਰਿਸ਼ਤਿਆਂ ਬਾਰੇ ਅਜਿਹਾ ਸੱਚ ਬਿਆਨ ਕਰਦਾ ਹੈ ਕਿ ਉੱਥੇ ਮੌਜੂਦ ਸਾਰੇ ਲੋਕ ਤਾੜੀਆਂ ਮਾਰ ਉੱਠਦੇ ਹਨ। ਮੁੰਡੇ ਦੀਆਂ ਗੱਲਾਂ ਬਹੁਤਿਆਂ ਨੂੰ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਹੈ ਬਿਲਕੁਲ ਸੱਚੀਆਂ।
ਕਿ ਲੱਖ ਗਲਤੀ ਹੋਵੇ ਮਾਂ-ਬਾਪ ਦੀ, ਮੂਹਰੇ ਬੋਲੀ ਦਾ ਨਹੀਂ ਹੁੰਦਾ। ਅਣਜਾਣ ਬੰਦੇ ਨੂੰ ਘਰ ਦਾ ਕੁੰਡਾ ਖੋਲੀ ਦਾ ਨਹੀਂ ਹੁੰਦਾ। ਕਿ ਜਿੰਨੀ ਮਰਜ਼ੀ ਗਲਤੀ ਹੋਵੇ ਛੋਟੀ ਭੈਣ ਦੀ, ਉਹਨੂੰ ਭੈਣ ਦੀ ਗਾਲ ਕਦੇ ਕੱਢੀ ਦੀ ਨਹੀਂ ਹੁੰਦੀ। ਲੱਖ ਸੋਹਣੀ ਹੋਵੇ ਘਰ ਵਾਲੀ, ਉਹਦੇ ਪਿੱਛੇ ਲੱਗ ਕੇ ਮਾਂ ਕਦੇ ਛੱਡੀ ਦੀ ਨਹੀਂ ਹੁੰਦੀ, ਕਦੇ ਛੱਡੀ ਦੀ ਨਹੀਂ ਹੁੰਦੀ।
ਇਸ ਦੇ ਨਾਲ ਹੀ ਇਹਨਾਂ ਤਿੰਨ ਮੁਸਲਮਾਨ ਵੀਰਾਂ ਦੀ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਨ੍ਹਾਂ ਨੇ ਮਾਂ ਬਾਰੇ ਬਹੁਤ ਹੀ ਵਧੀਆ ਗੀਤ ਗਾਇਆ ਹੈ।
ਕਿ ਰੱਬ ਸੋਹਣੇ ਤੂੰ ਠੰਡੀਆਂ ਛਾਵਾਂ ਮੰਗਦੀ ਸੀ।
ਮੇਰੇ ਲਈ ਬਸ ਮਾਏ ਦੁਆਵਾਂ ਮੰਗਦੀ ਸੀ। ਤੱਤੀ ਵਾ ਤੂੰ ਬਚਾਈ ਰੱਬਾ ਬਾਲ ਮੇਰਾ, ਤੱਤੀ ਵਾ ਤੂੰ ਬਚਾਈ ਰੱਬਾ ਬਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ।